ਹੋ ਜਿਹੜਾ ਬੰਦਾ ਫਿਰਦਾ ਨਾ ਬਈ, ਦੀਪ ਸਿੱਧੂ, ਐਮੀ ਵਿਰਕ, ਗੱਗੂ ਗਿੱਲ, ਯੋਗਰਾਜ, ਇੰਦਰ ਚਾਹਲ, ਜਿੰਨੇ ਹੀ ਵੱਡੇ ਵੱਡੇ ਨਾਮ ਹੈ, ਸਾਰੇ ਦੇ ਨਾਲ ਬਾਈ ਨੇ ਫਿਲਮਾਂ ਕੀਤੀਆਂ ਹੋਈਆਂ ਆ, ਵੱਡੇ ਲੈਵਲ ਦਾ ਕੰਮ ਹੈ। ਪਰ ਅੱਜ ਖੇਤ ਫਿਰਦਾ, ਖੇਤ ਲੱਭ ਲਿਆ ਬਾਈ ਨੂੰ ਤੇ ਗੱਲਬਾਤ ਕਰਦੇ ਆ। ਖੇਤ ਵੀ ਕਿਹੜਾ ਬਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਫਿਰਦੇ ਆ, ਪਿੰਡ ਫਕਰ ਸਾਹਿਬ ਥੇੜੀ।
ਕੀ ਹਾਲ ਆ ਬ੍ਰਦਰ?
ਕੀ ਹਾਲ ਆ ਬਾਈ?
ਵਧੀਆ, ਤੁਸੀਂ ਦੱਸੋ, ਠੀਕ ਹੋ?
ਵਾਹ ਠੀਕ ਆ। ਤੇ ਮੈਂ ਬਈ ਘਰੇ ਗਿਆ ਤੇ ਘਰੋਂ ਕਹਿੰਦੇ ਵੀ ਬਾਈ ਤਾਂ ਖੇਤ ਹੈ, ਤੇ ਮੈਨੂੰ ਸਮਝ ਨਹੀਂ ਆਉਂਦੀ ਗੱਲ ਵੀ ਐਡੀਆਂ ਐਡੀਆਂ ਵੱਡੀਆਂ ਫਿਲਮਾਂ ਕੀਤੀਆਂ ਹੁਣ, ਕਿਸਮਤ ਟੂ, ਸੁਪਨਾ, ਜੋਰਾ ਟੂ, ਦੂਰਬੀਨ, ਬੰਦੇ ਨੇ ਐਜ਼ ਏ ਅਸਿਸਟੈਂਟ ਡਾਇਰੈਕਟਰ ਕੰਮ ਕੀਤਾ ਹੋਵੇ ਤੇ ਬੰਦਾ ਖੇਤਾਂ 'ਚ ਫਿਰਦਾ ਹੋਵੇ, ਗੱਲਬਾਤ ਸਮਝ ਨਹੀਂ ਆਉਂਦੀ।
ਹਾਂ ਹਾਂ,
ਫਿਲਮ ਫੁਲਮ ਨਹੀਂ ਕਰ ਰਹੇ, ਕੀ ਚੱਕਰ ਹੈ?
ਫਿਲਮ ਦੀ ਕਰਾਂ ਬ੍ਰੇਕ ਲਈ ਹੋਈ ਆ।
ਅੱਛਾ।
ਤੇ ਪਿੰਡ ਮੈਂ ਜਦੋਂ ਪਿੰਡ ਹੁੰਨਾ ਤੇ ਜ਼ਿਆਦਾਤਰ ਟਾਈਮ ਮੈਂ ਖਾਲ ਤੇ ਬੈਠ ਜਾਂਦਾ ਹੁੰਦਾ ਆ ਕੇ, ਜਾਂ ਤਾਂ ਇਕੱਲਾ ਹੋਵਾਂ ਤੇ ਜਾਂ ਪਿੰਡੋਂ ਖੇਤ ਤੱਕ ਫਿਰ ਮੈਂ ਤੁਰ ਫਿਰ ਕੇ ਆਉਣਾ ਜਾਂਦਾ, ਤੇ ਤਾਂ ਕਰਕੇ ਫਿਰ ਦਿਲ ਜਿਹਾ ਲੱਗਦਾ ਰਹਿੰਦਾ ਇੱਥੇ।
ਹੂੰ ਅੱਛਾ, ਠੀਕ ਹੈ।
ਘਰੇ ਤਾਂ ਐਂ ਤਾਂ ਬੰਦਾ ਉੱਥੇ ਮੋਹਾਲੀ ਫਲੈਟ 'ਚ ਬੈਠੇ ਰਹੀਦਾ, ਇੱਥੇ ਆਈ ਫੀਲ ਜੀ ਆਉਂਦੀ ਆ, ਤੇ ਜਦੋਂ ਦਿਲ ਕਰਦਾ ਖੇਤ ਨੂੰ ਆ ਜਾਈਦਾ। ਤੇ ਆ ਸਬਜ਼ੀ ਸੁਬਜ਼ੀ ਬੀਜੀ ਹੋਈ ਆ ਇੱਥੇ ਬਾਪੂ ਵਰਗਿਆਂ ਨੇ, ਤੇ ਪੱਟ ਪੁੱਟ ਕੇ ਖਾ ਖੂ ਲਈਦੀ ਆ।
ਅੱਛਾ, ਮਤਲਬ ਪਿੰਡ ਨਾਲ ਪੂਰਾ ਲਗਾ ਰੱਖਿਆ ਹੈਗਾ।
ਹਾਂ, ਰੱਖਣਾ ਪੈਣਾ ਬਾਈ ਇਹ ਜੇ।
ਅੱਛਾ, ਨਹੀਂ ਮੈਂ ਕਿਹਾ ਹਵਾ ਬਦਲ ਜਾਂਦੀ ਨਾ, ਅਗਲਾ ਕਹਿੰਦਾ ਬਈ ਮੈਂ ਐਮੀ ਵਿਰਕ ਨਾਲ ਫਿਲਮ ਕੀਤੀ, ਨਿੰਜੇ ਨਾਲ ਫਿਲਮ ਕੀਤੀ, ਦੀਪ ਸਿੱਧੂ ਨਾਲ ਮੈਂ ਕੰਮ ਕੀਤਾ, ਅਗਲਾ ਕਹਿੰਦਾ ਯਾਰ ਮੈਂ ਮੇਰਾ ਲੈਵਲ ਹੋ ਗਿਆ, ਜੇ ਕਹਿੰਦੇ ਲੋਕ ਕੁਛ।
ਹਾਂ, ਮੈਂ ਅੱਗੇ ਨਾ ਗੱਲ ਘਰ ਦੇ ਵੀ ਕਰਦੇ ਹੁੰਦੇ ਆ ਵੀ ਚਾਦਰ ਦੇਖ ਕੇ ਬੰਦਾ ਪੈਰ ਪਸਾਰੇ।
ਹਾਂ ਹਾਂ
ਜੇ ਅੱਜ ਇੰਡਸਟਰੀ ਜਾ ਵੜਿਆ, ਮੈਂ ਮੋਹਾਲੀ ਰਹਿਣ ਲੱਗ ਪਿਆ, ਜਿੱਦਣ ਆਖਰੀ ਸਾਹ ਨਿਕਲੇ ਇੱਥੇ ਹੀ ਆਉਣਾ, ਇੱਥੇ ਹੀ ਆਉਣਾ।
ਹਾਂ ਹਾਂ, ਹੁਣ ਇੱਥੇ ਹੀ ਹੈ। ਇਹ ਹੈ ਤਾਂ ਵੈਸੇ ਸੱਚਾਈ ਹੈ ਹਨਾ, ਕਹਿੰਦੇ ਪਿੰਡ ਨਹੀਂ ਨਿਕਲਦਾ ਹੁੰਦਾ ਬੰਦੇ ਚੋਂ ਨਾ, ਬੰਦਾ ਪਿੰਡ ਚੋਂ ਨਿਕਲ ਸਕਦਾ।
ਹਾਂ, ਪਿੰਡ 'ਚੋਂ ਨਿਕਲ ਸਕਦਾ, ਤੇ ਜਦੋਂ ਬੰਦਾ ਪਿੰਡੋਂ ਨਿਕਲ ਗਿਆ ਤੇ ਪਿੰਡ ਮੋੜ ਵੀ ਲਿਆਉਂਦਾ ਫਿਰ, ਇਹ ਫੈਕਟ ਆ।
ਸਹੀ ਗੱਲ ਹੈ।
ਤੁਸੀਂ ਜਿੰਨੇ ਮਰਜ਼ੀ ਬੰਦੇ ਦੇਖ ਲਓ, ਪਿੰਡ ਛੱਡ ਕੇ ਗਏ ਆ, ਜਦੋਂ ਆਖਰੀ ਸਾਹ ਨਿਕਲੇ ਪਿੰਡ ਆ ਕੇ ਫੁੱਕੇ ਆ ਉਹ ਬੰਦੇ।
ਹਾਂ ਹੂੰ, ਚੱਲਦਾ ਪਿੰਡ ਹੀ ਹੈ ਨਾ ਆਖਿਰਕਾਰ।
ਚੀਜ਼ਾਂ ਹਾਂ,
ਤੇ ਬਈ ਫਲੈਟਾਂ ਦੀ ਜ਼ਿੰਦਗੀ ਕਿਵੇਂ ਹੈ ਯਾਰ ਉੱਥੇ?
ਅਸਲ 'ਚ ਨਾ ਸਾਹ ਘੁੱਟਦਾ ਬਾਈ, ਮਜਬੂਰੀ ਰਹਿਣਾ ਪੈਂਦੀ ਆ। ਮੈਂ ਤਾਂ ਕੋਠੀ ਲਈ ਹੋਈ ਆ ਇੱਕ, ਘਰ ਵਾਂਗੂ ਰੱਖਦਾ ਮੈਂ ਤਾਂ।
ਅੱਛਾ, ਫਲੈਟ ਜਿਹੜੇ ਲੰਮੇ ਲੰਮੇ ਫਲੈਟ ਹੁੰਦੇ ਉਹਨਾਂ 'ਚ ਨਹੀਂ ਆਪਣਾ ਹਿਸਾਬ ਹੁੰਦਾ, ਤੇ ਜਿਹੜੇ ਸ਼ਹਿਰਾਂ ਵਾਲੇ ਉਹ ਰਹਿ ਲੈਂਦੇ ਹੋਣਗੇ ਨਾ ਕਿ ਨਹੀਂ?
ਲੈ ਉੱਥੇ ਨਹੀਂ, ਮੈਂ ਮੈਂ ਤਾਂ ਰਹਿ ਨਹੀਂ ਸਕਦਾ ਬਾਈ, ਮੇਰੇ ਤਾਂ ਮਜਬੂਰੀ ਆ ਬਾਈ।
ਪਰ ਜ਼ਿੰਦਗੀ ਤਾਂ ਇੱਥੋਂ ਦੀ ਵਧੀਆ ਨਾ ਵੈਸੇ।
ਪਿੰਡ ਵਰਗਾ ਸਕੂਨ ਹੀ ਨਹੀਂ ਬਾਈ। ਮੈਂ ਹੁਣ ਜਿੱਦਣ ਦਾ ਪਿੰਡ ਆਇਆ ਹੋਇਆ, ਮੈਂ ਦੱਸਦਾ, ਮੇਰੀ ਸਾਢੇ ਚਾਰ ਪੰਜ ਵਜੇ ਅੱਖ ਖੁੱਲ ਜਾਂਦੀ ਆ ਤੇ ਗੁਰਬਾਣੀ ਕੰਨਾਂ 'ਚ ਪੈਂਦੀ ਆ ਸਵੇਰੇ ਸਵੇਰੇ, ਚਾਹੇ ਥੋੜ੍ਹੀ ਥੋੜ੍ਹੀ ਪਵੇ ਜਿੰਨੀ ਕੁ ਅਪਾਰਟ ਹੁੰਦਾ।
ਹੂੰ ਹੂੰ ਹਾਂ, ਉਹ ਮੱਠਾ ਮੱਠਾ ਜਿਹੜਾ ਪਾਠ ਸੁਣਾਈ ਦਿੰਦਾ ਨਾ,
ਤੇ ਮੋਹਾਲੀ ਦੇਖ ਲਈਏ ਜਾਂ ਚੰਡੀਗੜ੍ਹ ਦੇਖ ਲਈਏ, ਉੱਥੇ ਹਾਰਨ ਪੈਂਦੇ ਕੰਨਾਂ 'ਚ, ਬਸ ਆਹੀ ਫਰਕ ਹੈ ਪਿੰਡ ਦੇ ਸਕੂਨ ਦਾ ਤੇ ਸ਼ਹਿਰ ਦੇ ਦਾ।
ਪਾਂ ਪਾਂ ਹਨਾ। ਤੇ ਬਈ ਉੱਥੇ ਤਾਂ ਮੇਰੇ ਖਿਆਲ ਨਾਲ ਜੇ ਬੰਦਾ ਕਿਤੇ, ਮੈਂ ਕਹਿੰਦਾ ਵੀ ਫਲੈਟ ਫਲੂਟ 'ਚ ਇਕੱਲਾ ਰਹਿੰਦਾ ਵੀ ਡਿਪਰੈਸ਼ਨ 'ਚ ਕਿਹੜਾ ਨਾ ਚਲਾ ਜਾਵੇ।
ਜਿਹਨੂੰ ਕੰਮ ਨਹੀਂ ਬਾਈ, ਵਿਹਲਾ, ਉਹ ਜਾਂਦੇ ਆ।
ਜਾਂਦੇ ਆ ਨਾ
ਤੁਸੀਂ ਚੰਡੀਗੜ੍ਹ ਰਹਿਣਾ ਨਾ ਬਾਈ, ਤੁਹਾਡੀ ਜੇਬ ਦੇ ਵਿੱਚ ਸੇਵਿੰਗ ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਹੋਵੇ, ਤੁਸੀਂ ਤਾਂ ਖਰਚਾ ਝੱਲ ਸਕਦੇ ਹੋ।
ਮਹੀਨੇ ਦਾ ਉੱਥੇ ਹਨਾ।
ਹਾਂ, ਇੱਕ ਬੰਦੇ ਦੋ ਸੌ ਰੁਪਏ ਖਰਚਾ, ਦੋ ਤਿੰਨ ਸੌ ਡੇਲੀ ਦਾ, ਤੁਸੀਂ ਆਪ ਕੈਲਕੂਲੇਟ ਕਰ ਲਓ ਮਹੀਨੇ ਹਿਸਾਬ ਨਾਲ ਕਿੰਨੇ ਬਣਦੇ
ਹੂੰ, ਬਹੁਤ ਬਣਨੇ। ਅੱਛਾ ਤੇ ਬਈ ਕੁਛ ਲੋਕ ਨਾ ਇੱਥੇ ਕਮੈਂਟਾਂ 'ਚ ਐਂ ਨਾ ਕਹਿ ਦੇਣ ਵੀ ਇਹ ਤਾਂ ਗੱਪ ਮਾਰੀ ਜਾਂਦਾ, ਉਹੀ ਛੱਡਤੀ ਇਹਨੇ ਗੱਲ ਵੀ ਫਲਾਨਾ ਐਕਟਰ। ਬਈ ਕਿਹੜੇ ਕਿਹੜੇ ਐਕਟਰਾਂ ਨਾਲ ਤੁਸੀਂ ਕੰਮ ਕੀਤਾ ਦੱਸਿਓ ਮਾੜਾ ਜਿਹਾ, ਵੱਡੇ ਵੱਡੇ ਨਾਮ ਕੋਈ ਵੀ ਜਿਹੜਾ ਨਾਲ ਕੀਤਾ ਕੰਮ।
ਆ। ਐਕਟਰੈਸ ਨਾਲ ਵੀ।
ਐਮੀ ਬਾਈ ਨੇ ਫਿਲਮਾਂ ਕੀਤੀਆਂ ਦੋ ਬਾਈ,
ਅ ਇੱਕ ਤਾਂ ਹੋ ਗਈ ਕਿਸਮਤ ਟੂ, ਸੁਪਨਾ ਤੇ ਕਿਸਮਤ ਟੂ, ਠੀਕ ਹੈ ਬਈ।
ਸੁਪਨਾ ਕਸਮਤ ਟੂ,
ਦੀਪ ਸਿੱਧੂ ਨਾਲ ਜੋਰਾ ਟੂ।
ਇੰਦਰ ਦੀਪ ਸਿੱਧੂ ਬਾਈ ਨੇ ਕੀ ਜੋਰਾ ਕੀਤੀ ਹੋਈ ਆ, ਗੱਗੂ ਗਿੱਲ ਨਾਲ ਜੋਰਾ ਕੀਤੀ ਹੋਈ ਆ, ਹੌਬੀ ਧਾਲੀਵਾਲ ਨਾਲ ਕੀਤੀ ਹੋਈ ਆ, ਤੇ ਸੁਖਵਿੰਦਰ ਚਾਹਲ, ਸੁੱਖੀ ਚਾਹਲ ਕਹਿ ਜਾਂਦੇ ਆ, ਸਰਦਾਰ ਸੋਹੀ ਨਾਲ ਫਿਲਮਾਂ ਕੀਤੀਆਂ ਹੋਈਆਂ।
ਹੂੰ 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 ਹੂੰ
ਮਤਲਬ ਕਈ ਆਲਮੋਸਟ ਆਲਮੋਸਟ ਨੱਬੇ ਪਰਸੈਂਟ ਇੰਡਸਟਰੀ ਦੇ ਬੰਦੇ ਨਾਲ ਕੰਮ ਕਰ ਲਿਆ। ਉਹ 'ਚ ਐਕਟਰਸ ਵੀ ਆ ਗਈਆਂ, ਸਰਗੁਣ ਮੈਮ ਆ ਗਏ, ਤਾਨਿਆ ਜੀ ਆ ਗਏ, ਮੈਂਡੀ ਸ਼ੱਕਰ ਆ ਗਏ ਨਾ, ਤੇ ਸਿੰਮੀ ਚਾਹਲ।
ਹੂੰ ਹੂੰ
ਸੋ ਜਿੰਨੀਆਂ ਐਕਟਰਸ ਹੈਗੀਆਂ ਸਾਰਿਆਂ ਨਾਲ ਆਲਮੋਸਟ ਮਿਲਿਆ ਹੋਇਆ ਕੰਮ ਕੀਤਾ ਹੋਇਆ। ਹੁਣ ਜੇ ਲਿਸਟ ਬਣਾਉਣ ਲੱਗ ਜਾਈਏ ਤਾਂ ਪੂਰੀ ਇੰਡਸਟਰੀ ਆ ਜਾਊਗੀ।
ਠੀਕ ਹੈ।
ਹਾਂ
ਤੇ ਪਰ ਮਤਲਬ ਵੀ ਮੁੱਕਦੀ ਗੱਲ ਹਨਾ, ਜਿਵੇਂ ਮੈਂ ਸਟਾਰਟਿੰਗ ਕਹੀ ਹੈ ਵੀ ਤੁਸੀਂ ਭਾਵੇਂ ਵੱਡੇ ਐਕਟਰਾਂ ਨਾਲ ਕੰਮ ਕੀਤਾ, ਵੱਡੇ ਡਾਇਰੈਕਟਰਾਂ ਨਾਲ, ਬਾਈ ਜਗਦੀਪ ਸਿੱਧੂ ਨਾਲ ਕੰਮ ਕੀਤਾ ਨਾ ਤੁਸੀਂ ਐਜ਼ ਏ ਅਸਿਸਟੈਂਟ ਡਾਇਰੈਕਟਰ, ਤੇ ਮਤਲਬ ਵੀ ਦਿਮਾਗ ਨਹੀਂ ਖਰਾਬ ਹੋਇਆ ਹਨਾ?
ਹਾਂਜੀ।
ਕਈ ਲੋਕਾਂ ਨਾਲ ਹੋ ਜਾਂਦਾ ਵੀ, ਦੇਖਿਆ ਹੋ ਤੁਸੀਂ ਇਹੋ ਜਿਹੇ ਮਤਲਬ ਅਸਿਸਟੈਂਟ ਡਾਇਰੈਕਟਰ ਦਾ ਜਾਂ ਕਿ ਡਾਇਰੈਕਟਰ ਦਾ ਵੀ ਵੀ ਯਾਰ ਬੰਦਾ ਐ ਸੋਚ ਲੇ ਵੀ ਯਾਰ ਮੈਂ
ਦਿਮਾਗ ਨਹੀਂ ਲਖਵਿੰਦਰ, ਮੈਂ ਕਹਿੰਦਾ ਕਈ ਵਾਰੀ ਬੰਦੇ ਦੀਆਂ ਮਜਬੂਰੀਆਂ ਹੋ ਜਾਂਦੀਆਂ, ਬੰਦਾ ਇਕੱਲੇਪਨ 'ਚ ਹੋ ਗਿਆ, ਇਕੱਲਾ ਰਹਿਣ ਲੱਗ ਪੈਂਦਾ, ਬੰਦੇ ਨੂੰ ਕੰਮ ਨਹੀਂ ਮਿਲਦਾ, ਬੰਦਾ ਉੱਧਰ ਚਲਾ ਜਾਂਦਾ, ਜ਼ਿਆਦਾ ਕੰਮ ਮਿਲ ਗਿਆ ਬੰਦਾ ਉੱਧਰ ਮਸ਼ਰੂਫ ਹੋ ਜਾਂਦਾ।
ਹੂੰ ਹੂੰ ਹੂੰ
ਤਾਂ ਆਪਾਂ ਜੱਜ ਨੇ ਕਰ ਨਹੀਂ ਸਕਦੇ। ਹਾਂ, ਉਹ ਅਗਲੇ ਦੇ ਆਪਦੀ ਸੋਚ ਆ, ਉਹਨਾਂ ਨੇ ਕਿਸੇ ਬਿਹਾਫ 'ਤੇ ਜਾਣਾ। ਮੈਂ ਤਾਂ ਮੰਨਦਾ ਨਹੀਂ ਵੀ ਕਿਸੇ ਨਾਲ ਦੋ ਸਾਲ ਫਿਲਮਾਂ ਨਾ ਕਰੋ, ਤਿੰਨ ਨਾ ਕਰੋ, ਬੰਦਾ ਡਿਪਰੈਸ਼ਨ ਆਟੋਮੈਟਿਕਲੀ ਜਾ ਵੜਦਾ, ਖਰਚਾ ਨਹੀਂ ਪੂਰਾ ਆਉਂਦਾ।
ਹੂੰ
ਬੰਦਾ ਜ਼ਿਆਦਾ ਬਿਜ਼ੀ ਹੋ ਗਿਆ ਤਾਂ ਕਹਿਣ ਲੱਗ ਪੈਂਦਾ ਤਾਂ ਟਾਈਮ ਹੀ ਨਹੀਂ ਦਿੰਦਾ ਬਾਈ, ਜ਼ਿਆਦਾ ਬਿਜ਼ੀ ਹੋ ਗਿਆ। ਦੁਨੀਆ ਕਿਸੇ ਪਾਸੇ ਨਹੀਂ ਤੁਹਾਨੂੰ ਛੱਡਦੀ, ਇਕੱਲਾ ਰਹਿ ਲਓ ਤਾਂ ਨਹੀਂ ਛੱਡਦੀ, ਕੰਮ ਕਰਨ ਲੱਗ ਤਾਂ ਨਹੀਂ ਛੱਡਦੀ।
ਹੂੰ ਹੂੰ
ਤਾਂ ਤੁਰੇ ਚੱਲੋ ਜਿਵੇਂ ਤੁਰੀਦਾ ਬਸ।
ਹੂੰ ਤੇ ਬਈ ਤੁਹਾਡਾ ਏਰੀਆ ਆ ਗਿਆ ਨਾ ਫਕਰ ਸਾਹਿਬ ਥੇੜੀ, ਇਹ ਗਿੱਦੜਬਾਹੇ ਦੇ ਨਾਲ ਪਿੰਡ ਆ ਗਿਆ ਮਲੋਟ ਦੇ ਨਾਲ, ਸੇਮ ਵਾਲਾ ਇਲਾਕਾ ਰਿਹਾ ਕਿਸੇ ਵੇਲੇ, ਹੁਣ ਵੀ ਮੇਰੇ ਖਿਆਲ ਨਾਲ ਨਾ ਸੇਮ ਹੈਗੀ ਇੱਥੇ,
ਹੁਣ ਤਾਂ ਆਲਮੋਸਟ ਚਲੀ ਗਈ ਬਈ।
ਹੁਣ ਚਲੀ ਗਈ।
ਹਾਂ,
ਤੇ ਇਸ ਏਰੀਆ ਦੇ ਵਿੱਚ ਉੱਠ ਕੇ ਹਨਾ ਇੰਡਸਟਰੀ 'ਚ ਜਾਣਾ, ਤੁਸੀਂ ਦੇਸ਼ਾਂ ਵਿਦੇਸ਼ਾਂ 'ਚ ਵੀ ਗਏ ਹਨਾ, ਰੋਮਾਨੀਆ, ਕਿਹੜੇ ਕਿਹੜੇ ਦੇਸ਼ ਸੀ, ਬਲਗਾਰੀਆ?
ਮੈਂ ਤਿੰਨ ਚਾਰ ਹੀ ਟਰੈਵਲ ਕਰ ਲਿਆ। ਰੋਮਾਨੀਆ ਬਈ, ਯੂਰਪ 'ਚ ਹੀ ਆ, ਫਿਰ ਬਲਗਾਰੀਆ, ਫਿਰ ਸਵਿਟਜ਼ਰਲੈਂਡ ਗਿਆ ਸੀ, ਫਿਰ ਉਸ ਤੋਂ ਬਾਅਦ ਪੈ ਆਪਣਾ ਚਲਾ ਗਿਆ ਸੀਗਾ ਸਾਈਪਰਸ, ਇਟਲੀ ਅਤੇ ਪੈਰਿਸ, ਫਰਾਂਸ ਹੋ ਗਏ।
ਹੂੰ ਹੂੰ ਸੋ
ਫਿਰ ਹਾਂ, ਹੁਣ ਅੱਗੇ ਤਿਆਰੀ ਹੋ ਰਹੀ ਕੰਟਰੀ ਜਾਣ ਦੀ।
ਅੱਛਾ, ਕਿਵੇਂ ਜਿਹਾ ਲੱਗਦਾ ਵੀ ਇਸ ਇਲਾਕੇ ਤੋਂ ਉੱਠ ਕੇ ਇੰਨੀ ਦੂਰ ਤੱਕ ਜਾਣਾ, ਸਾਰੀਆਂ ਬੁਲੰਦੀਆਂ ਹਾਸਲ ਕਰਨੀ, ਕਿਵੇਂ ਲੱਗਦਾ ਵੀ ਸਾਰਾ ਸਫ਼ਰ ਕਿਵੇਂ ਰਿਹਾ?
ਸਕੂਨ ਮਿਲਦਾ ਬਈ, ਸਕੂਨ ਮਿਲਦਾ, ਕੋਈ ਸ਼ੱਕ ਨਹੀਂ।
ਹੂੰ
ਪਰ ਹਾਂ, ਮੈਂ ਇੱਕ ਦਿਲ ਦੀ ਗੱਲ ਦੱਸਦਾ, ਮੈਂ ਧੰਨ ਜਿਹੜੇ ਮੰਨਦਾ ਜਿਹੜੇ ਘਰ ਛੱਡ ਕੇ ਬਾਹਰ ਰਹਿੰਦੇ ਨੇ। ਮੈਂ ਕੰਮ ਲਈ ਹਫ਼ਤਾ ਕੁ ਜਾਂਦਾ ਹੁੰਦਾ, ਰੈਕੀ ਕਰਨ ਜਾ ਵੜੇ, ਸ਼ੂਟ ਲਈ ਮਹੀਨਾ ਕੁ ਜਾ ਵੜੇ।
ਹੂੰ ਹੂੰ
ਜਦੋਂ ਦਿੱਲੀੋਂ ਜਹਾਜ਼ ਟੇਕ ਆਫ ਕਰਦਾ ਨਾ ਬਈ, ਮੈਨੂੰ ਇਹ ਹੁੰਦਾ ਲੈਂਡ ਕਦੋਂ ਕਰੂੰਗਾ ਇੱਥੇ ਆ ਕੇ, ਉਹ ਦਿਨ ਕਿਹੜਾ ਹੋਊਗਾ।
ਖਿੱਚ ਫੇਰ ਪੰਜਾਬ ਦੀ ਹੁੰਦੀ ਹੈ।
ਹਾਂ ਪੈਂਦੀ ਹੈ ਬਈ। ਹੁਣ ਕਹਿਣ ਨੂੰ ਮੈਂ ਗਿਆ ਜਿਵੇਂ ਪਿੱਛੇ ਇਟਲੀ, ਆਪਣੇ ਮੁੰਡੇ ਮਿਲੇ ਪੰਜਾਬੀ, ਪੈਰਿਸ ਮਿਲੇ ਸੀ ਮੈਨੂੰ ਕਾਫੀ ਬੰਦੇ, ਤਾਂ ਮੈਂ ਉਹਨਾਂ ਦੇ ਜਿਗਰੇ ਮੰਨਦਾ ਬਈ ਜਿਹੜੇ ਘਰ ਛੱਡੀ ਬੈਠੇ ਆ।
ਹੂੰ
ਸੱਚੀ ਇਹ ਚੀਜ਼ ਉਹਨਾਂ ਨੂੰ ਹੈਗਾ। ਕੈਨੇਡਾ 'ਚ ਰਹਿੰਦੇ ਜਾ ਕੇ ਕਿ ਹੁਣ ਕੀ ਹਾਲਾਤ ਆ। ਅਤੇ ਕਿਸੇ ਟਾਈਮ ਮੈਂ ਵੀ ਇਸ ਦੌੜ ਦਾ ਹਿੱਸਾ ਸੀਗਾ, ਚਲੋ ਪਰਮਾਤਮਾ ਨੇ ਨਹੀਂ ਪਾਇਆ ਆਸ ਤਰੀਕੇ ਨਾਲ ਦੁਨੀਆ ਦਿਖਾਉਣੀ ਸੀ।
ਉਹ ਉਹ ਕਿਵੇਂ ਬਈ, ਉਹ ਕਿਵੇਂ
ਮੈਂ ਵੀ ਆਇਲਸ ਕੀਤੀ ਸੀਗੀ, ਬਾਹਰ ਜਾਣ ਦਾ ਪੰਗਾ ਮੈਂ ਵੀ ਲਿਆ ਸੀ।
ਲੈ ਲਏ ਸੀ ਛੇ ਬੈਂਡ?
ਸਾਢੇ ਸੱਤ ਆ ਗਏ ਸੀਗੇ, ਉਹ ਰਿਫਿਊਜ਼ਲ ਆ ਗਈ ਸੀ।
ਅੱਛਾ ਅੱਛਾ, ਰਿਫਿਊਜ਼ਲ ਆ ਗਈ।
ਪਰ ਰਿਫਿਊਜ਼ਲ ਦਾ ਅੱਠ ਨੌ ਸਾਲ ਦਾ ਸਬਰ ਕੀਤਾ, ਉਹ ਤੋਂ ਬਾਅਦ ਦੋ ਹਜ਼ਾਰ ਬਾਈ 'ਚ ਜਹਾਜ਼ ਚੜ੍ਹ ਗਏ ਸੀ। ਚੌਦਾਂ ਤੋਂ ਲੈ ਕੇ ਬਾਈ ਤੱਕ ਸਬਰ ਹੀ ਸਬਰ ਸੀ। ਜਹਾਜ਼ ਉੱਪਰ ਦੇਖ ਲੈਂਦੇ, ਚੜ੍ਹ ਲੈ ਜਾ ਯਾਰ ਲੈ ਜਾ ਹੀ ਕਹਿ ਦਿੰਦੇ ਸੀਗੇ। ਹੁਣ ਲੈ ਹੀ ਜਾਂਦਾ ਲਈ ਜਾਂਦਾ, ਹੁਣ ਐ ਇੰਡੀਆ ਛੇਤੀ ਲੈ ਆ।
ਅੱਛਾ, ਹੁਣ ਸਫ਼ਰ ਕਰਕੇ ਬੰਦਾ ਅੱਕ ਵੀ ਜਾਂਦਾ ਛੇਤੀ।
ਆ ਹਾਂ ਹਾਂ
ਤੇ ਹੁਣ ਬਈ ਲੋਟ ਆ ਫਿਰ ਸਾਰਾ ਮਾਹੌਲ ਓਕੇ ਆ?
ਬਾਬੇ ਨਾਨਕ ਦੀ ਕਿਰਪਾ ਬਾਈ।
ਹੁਣ ਕਿਹੜੀਆਂ ਕਿਹੜੀਆਂ ਫਿਲਮਾਂ ਚੱਲੀ ਜਾਂਦੀਆਂ ਬਈ ਜਾਂ?
ਹੁਣ ਦੋ ਤਿੰਨ ਫਿਲਮਾਂ ਪਲਾਨ ਚੱਲੀ ਜਾਂਦੀਆਂ ਬਾਈ, ਕਿਹੜੀ ਪਹਿਲਾਂ ਕਰਦੇ ਆ ਉਹ ਦੱਸਦੇ ਆਪਾਂ, ਉਹ ਕੋਈ ਸ਼ੋਰਟੀ ਨਹੀਂ ਵੀ ਪਹਿਲਾਂ ਕਿਹੜੀ ਕਰਨੀ ਆ, ਪਰ ਪ੍ਰੋਜੈਕਟ ਹੈਗੇ ਨੇ।
ਹੂੰ ਹੂੰ ਠੀਕ ਠੀਕ ਹੈ। ਤੇ ਦੱਸ ਦਈਏ ਨਾ ਬਈ ਬਾਈ ਮਸਤਾਨੇ ਦੀ ਕਰਿਊ ਦਾ ਵੀ ਕਿਸੇ ਵੇਲੇ ਹਿੱਸਾ ਸੀ ਨਾ, ਪ੍ਰੀ ਪ੍ਰੋਡਕਸ਼ਨ ਹੈ ਨਾ ਬਈ?
ਹਾਂ, ਮਸਤਾਨੇ ਪ੍ਰੀ ਪ੍ਰੋਡਕਸ਼ਨ ਕੀਤੀ ਹੈ ਬਈ।
ਬਹੁਤ ਜਿਹੜੀ ਕਿ ਆਪਾਂ ਮੰਨਦੇ ਆ ਕਿ ਇਤਿਹਾਸਕ ਇੱਕ ਫਿਲਮ ਬਣੀ ਹੈ, ਜਿਹੜੀ ਕਿ ਇੱਕ ਸ਼ੁਰੂਆਤ ਹੋਈ ਹੈ ਮੈਂ ਮੰਨਦਾ ਹਨਾ।
ਇਤਿਹਾਸਿਕ ਫਿਲਮ
ਇਹ ਤੋਂ ਬਾਅਦ ਹੋਰ ਬਹੁਤ ਸਾਰੀਆਂ ਆਉਣਗੀਆਂ ਵੀ ਉਸ ਤਰ੍ਹਾਂ, ਕਿਉਂਕਿ ਆਡੀਅੰਸ ਨੇ ਪਿਆਰ ਦਿੱਤਾ ਹੈ।
ਤਿਆਰੀ ਹੈ ਬਈ, ਆਡੀਅੰਸ ਨੇ ਐਕਸੈਪਟ ਕੀਤਾ, ਅੱਗੇ ਫਿਲਮ ਆਉਣਗੀਆਂ। ਹੰਬਲ ਵੱਲੋਂ ਇੱਕ ਫਿਲਮ ਸ਼ਾਇਦ ਕਹਿ ਰਹੇ ਸੀਗੇ ਸ਼ੇਰਾਂ ਦੀ ਕੌਮ ਪੰਜਾਬੀ, ਉਹ ਵੀ ਸਿੱਖ ਇਤਿਹਾਸ ਨਾਲ ਹੀ ਕਹਿ ਰਹੇ ਆ, ਸ਼ਾਇਦ ਆ ਰਹੀ ਆ।
ਹੂੰ ਹੂੰ
ਸਿੱਖ ਇਤਿਹਾਸ ਨਾਲ ਕਿਵੇਂ ਨੇ, ਬਟ ਸ਼ੇਰਾਂ ਦੀ ਕੌਮ ਪੰਜਾਬੀ ਫਿਲਮ ਦਾ ਟਾਈਟਲ ਆ।
ਹੂੰ
ਫਿਲਮ ਅੱਗੇ ਕੀ ਹੋਊਗੀ ਉਹ ਫਿਲਮ ਬਣਨ ਤੋਂ ਬਾਅਦ ਪਤਾ ਲੱਗੂ ਆਪਾਂ ਨੂੰ।
ਠੀਕ ਹੈ। ਵਧੀਆ ਵਧੀਆ ਫਿਲਮਾਂ ਮਤਲਬ ਆਉ- ਆਉਣਗੀਆਂ ਪੰਜਾਬ ਦੇ ਵਿੱਚ।
ਚੰਗੇ ਬੈਡੀ ਫਿਲਮ ਕਹਿ ਰਹੇ ਬਈ ਉਹ। ਹਾਂਜੀ ਹਾਂ ਵੀਰੇ, ਸਿਨੇਮੇ ਦਾ ਭਵਿੱਖ ਵੀਰੇ ਆਡੀਅੰਸ ਦੇ ਹੱਥ ਹੈ, ਐਕਸੈਪਟ ਕਰੂਗੀ।
ਸਿਨੇਮੇ ਦਾ ਕੀ ਭਵਿੱਖ ਵੇਖਦੇ ਆ ਬਾਈ ਤੁਸੀਂ? ਹੂੰ
ਆਪਾਂ ਸਾਊਥ ਨੂੰ ਐਕਸੈਪਟ ਕਰ ਰਹੇ ਹਾਂ, ਆਪਾਂ ਆਪਣੀ ਪੰਜਾਬੀ ਆਡੀਅੰਸ ਨੂੰ ਇਹੀ ਰਿਕੁਐਸਟ ਹੈ ਕਿ ਪੰਜਾਬੀ ਫਿਲਮ ਨੂੰ ਐਕਸੈਪਟ ਕਰ ਲਓ, ਆਪਣਾ ਸਿਨੇਮਾ ਬਚਿਆ ਰਹੂਗਾ, ਪ੍ਰੋਡਿਊਸਰ ਬਚੇ ਰਹਿਣਗੇ, ਡਾਇਰੈਕਟਰ ਬਚੇ ਰਹਿਣਗੇ।
ਹੂੰ
ਪਤਾ ਨਹੀਂ ਇੱਕ ਬੰਦੇ ਸਿਰ ਤੋਂ ਤਿੰਨ ਤਿੰਨ ਸੌ ਬੰਦੇ ਦਾ ਹੱਥ ਘਰ ਚੱਲਦਾ ਹੁੰਦਾ, ਤਾਂ ਇੱਕ ਪ੍ਰੋਡਿਊਸਰ ਨੂੰ ਬਚਾ ਕੇ ਰੱਖਣਾ ਬਹੁਤ ਵੱਡੀ ਗੱਲ ਹੈ।
ਹੂੰ
ਪ੍ਰੋਡਿਊਸਰ ਬਚੂਗਾ, ਅੱਗੇ ਆਪਾਂ ਨੂੰ ਰੋਜੀ ਰੋਟੀ ਮਿਲਦੀ ਰਹੂਗੀ, ਤੇ ਨਹੀਂ ਤਾਂ ਕਿੰਨੇ ਘਰਾਂ ਦੇ ਉਹਦੇ ਨੂੰ ਚੁੱਲ੍ਹਿਆਂ ਦੇ ਵਿੱਚ ਅੱਗ ਮਚਣਾ ਔਖਾ ਹੋ ਜਾਂਦਾ, ਜਿਹੜਾ ਬੰਦੇ ਕੰਮ ਕਰਦੇ ਉੱਥੇ।
ਜ਼ਰੂਰੀ ਗੱਲ ਆ ਹਨਾ। ਹੂੰ ਹੂੰ ਪ੍ਰੋਡਿਊਸਰ ਡਾਇਰੈਕਟਰ ਨੂੰ ਵੀ ਅਪੀਲ ਆ ਨਾ ਵੀ ਉਹ ਚੰਗੀਆਂ ਫਿਲਮਾਂ ਬਣਾਉਣ ਤੇ ਲੋਕਾਂ ਨੂੰ ਅਪੀਲ ਆ ਕਿ ਉਹ ਚੰਗੀਆਂ ਫਿਲਮਾਂ ਦੇਖਣ।
ਫਿਲਮਾਂ ਹਰ ਚੰਗਾ ਹੀ ਬਣਾਉਂਦਾ ਹੁੰਦਾ ਬਾਈ, ਐਕਸੈਪਟ ਲੋਕਾਂ ਨੇ ਹੀ ਕਰਨੀ ਆ।
ਹੂੰ
ਕੋਈ ਨਹੀਂ ਚਾਹੁੰਦਾ ਹੁੰਦਾ ਮੇਰਾ ਨਾਮ ਖਰਾਬ ਹੋਵੇ।
ਠੀਕ।
ਮੈਂ ਲਓ ਮੈਂ ਕੋਈ ਕੰਟੈਂਟ ਚੱਕੂੰਗਾ, ਮੈਂ ਨਹੀਂ ਚਾਹੂੰਗਾ ਮੇਰਾ ਨਾਮ ਖਰਾਬ ਹੋਵੇ, ਮੈਂ ਚੰਗਾ ਕੰਟੈਂਟ ਹੀ ਅੱਗੇ ਲੈ ਕੇ ਆਊਂਗਾ।
ਹੂੰ ਹੂੰ
ਉਹ ਐਕਸੈਪਟ ਉਹਨਾਂ ਨੇ ਕਰਨਾ ਨਾ ਕਰਨਾ ਉਹਨਾਂ ਹੱਥ ਗੇਮ ਆ, ਇਹ ਚੱਕਰ ਆ।
ਹੂੰ ਇਹ ਵੀ ਗੱਲ ਆ। ਹੋਰ ਬਈ ਕੋਈ ਗੱਲ ਕਹਿਣੀ ਹੋਵੇ?
ਬਾ ਓਕੇ ਬਾਈ, thank you. ਆਪਾਂ ਖਾਣਾ ਸ਼ਲਗਮ ਸ਼ੁਲਗਮ ਪੱਠੇ ਵੱਢਦੇ ਆ ਤੇ ਵਿਹਲੇ ਮੇਰੇ ਨਾਲ ਵੜਾ ਦੇ ਆ ਜਾ ਹੋਰ।
ਠੀਕ ਆ, ਚੱਲ ਪੱਠੇ ਵਢਾਉਣੇ ਆ, ਚੱਲ ਵਢਾਉਂਦੇ ਆ। ਤੇ ਬਾਈ ਉਹਨੇ ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਕਰ ਲਿਓ ਤੇ ਕਮੈਂਟ ਕਰਕੇ ਸਲਾਹ ਦੇ ਦਿਓ ਤੇ ਫੋਲੋ ਤਾਂ ਕਰ ਲਓ ਯਾਰ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।
ਸਤਿ ਸ਼੍ਰੀ ਅਕਾਲ।